ਨਮਸਕਾਰ, ਤੁਸੀਂ ਦੇਖ ਰਹੇ ਹੋ PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਲਗਾਤਾਰ ਜਿਹੜੀ ਪੰਜਾਬ ਪੁਲਿਸ ਵੱਲੋਂ ਅਲਰਟ ਤੇ ਜਾਰੀ ਜਿਹੜੇ ਕੀਤੇ ਹੋਏ ਨੇ, ਪਠਾਨਕੋਟ ਦਾ ਜਿਹੜਾ ਹੈ ਜ਼ਿਲ੍ਹਾ ਹੈ, ਉਸ ਨੂੰ ਸੰਵੇਦਨਸ਼ੀਲ ਜ਼ਿਲ੍ਹਾ ਮੰਨਿਆ ਜਾਂਦਾ ਹੈ। ਉਸ ਦੇ ਤਹਿਤ ਜੇ ਗੱਲ ਕਰੀਏ ਤੇ ਕੋਲੀਆਂ ਨਾਕੇ ਦੇ ਦੌਰਾਨ ਜਿਹੜਾ 2 ਦਿਨ ਪਹਿਲਾਂ ਇੱਕ ਵਾਰਦਾਤ ਹੋਈ ਸੀ ਗੱਡੀ ਨੂੰ ਲੈ ਕੇ। ਇੱਕ ਗੱਡੀ ਜਿਹੜੀ ਨਾਕੇ ਦੌਰਾਨ ਰੋਕੀ ਗਈ ਸੀ ਮੁਲਾਜ਼ਮਾਂ ਵੱਲੋਂ, ਪਰ ਉਹ ਜੋ ਗੱਡੀ ਸਵਾਰ ਸੀ ਉਹਨਾਂ ਵੱਲੋਂ ਗੱਡੀ ਨਾਕੇ ਦੇ ਉੱਪਰ ਜਿਹੜੀ ਸਲੋ ਸਪੀਡ ਕਰਕੇ ਬਾਅਦ ਦੇ ਵਿੱਚ ਗੱਡੀ ਨੂੰ ਭਜਾ ਲਿਆ ਗਿਆ ਸੀ। ਦੱਸਿਆ ਜਾ ਰਿਹਾ ਕਿ ਉਸ ਦਾ ਪਿੱਛਾ ਵੀ ਗੱਡੀ ਜਿਹੜਾ ਗੱਡੀ ਦਾ ਕੀਤਾ ਗਿਆ ਸੀ ਮੁਲਾਜ਼ਮਾਂ ਵੱਲੋਂ, ਪਰ ਉਹ ਗੱਡੀ ਕਿਤੇ ਨਾ ਕਿਤੇ ਜਿਹੜੀ ਹੈ ਦੂਸਰੀ ਇਲਾਕੇ ਜੇ ਕਥਲੌਰ ਨਾਕਾ ਲੱਗਦਾ ਉਸ ਤਰਫ ਨਹੀਂ ਗਈ, ਪਰ ਉੱਥੋਂ ਜੇ ਗੱਲ ਕਰੀਏ ਤਾਂ ਧੂਸੀ ਜੇ ਲੱਗਦੀ ਹੈ ਨਾਲ, ਉੱਥੋਂ ਦੀ ਗੱਡੀ ਜਿਹੜੀ ਉਹਨਾਂ ਵੱਲੋਂ ਭਜਾ ਲਈ ਗਈ ਸੀ। ਪਰ ਉਸ ਦੇ ਤਹਿਤ ਗੱਲ ਕਰੀਏ ਤਾਂ ਕਾਫੀ ਜਿਹੜਾ ਆ ਉਹ ਉਹਨਾਂ ਦੇ ਸਰਚ ਜਿਹੜੀ ਹੈ ਲਗਾਤਾਰ ਜਿਹੜੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਉਸ ਦੀ ਭਾਲ ਜਿਹੜੀ ਕੀਤੀ ਜਾ ਰਹੀ ਸੀ। ਪਰ ਹੁਣ ਜੇ ਗੱਲ ਕਰੀਏ ਤੇ ਰਾਤ ਉਹਨਾਂ ਨੂੰ ਉਸ ਗੱਡੀ ਨੂੰ ਤੇ ਇੱਕ ਚਾਲਕ ਨੂੰ ਜਿਹੜਾ ਆ ਪੁਲਿਸ ਨਰੋਟ ਜੈਮਲ ਸਿੰਘ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਤਸਵੀਰਾਂ ਤੁਹਾਨੂੰ ਲਗਾਤਾਰ ਦੱਸ ਸਕਦੇ ਹਾਂ। ਇਸ ਸਮੇਂ ਅਸੀਂ ਨਰੋਟ ਥਾਣੇ ਦੇ ਬਾਹਰ ਖੜ੍ਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਾਈਡ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਉਹ ਗੱਡੀ ਦੀਆਂ ਤਸਵੀਰਾਂ ਹਨ ਤੇ ਜੋ ਜਿਹੜਾ ਗੱਡੀ ਦਾ ਚਾਲਕ ਸੀ ਉਹ ਵੀ ਜਿਹੜਾ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਉਸ ਦੇ ਵਿੱਚ ਤਿੰਨ ਜਿਹੜੇ ਮੁਸਾਫਰ ਸੀ, ਜਿਹੜੇ ਉਹ ਦੂਸਰੇ ਜਿਹੜੇ ਨਾ ਅਜੇ ਗ੍ਰਿਫਤ ਤੋਂ ਬਾਹਰ ਹਨ, ਉਹਨਾਂ ਦੀ ਵੀ ਜਿਹੜੀ ਹੈ ਭਾਲ ਜਿਹੜੀ ਜਾਰੀ ਚੱਲ ਰਹੀ ਹੈ। ਉੱਥੇ ਹੀ ਗੱਲ ਕਰਾਂਗੇ ਹੁਣ ਉੱਚ ਅਧਿਕਾਰੀਆਂ ਨਾਲ, ਇਸ ਸੰਬੰਧੀ ਉਹਨਾਂ ਦਾ ਕੀ ਕਹਿਣਾ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
Sir, ਇੱਕ ਕੋਲੀਆਂ ਨਾਕਾ ਲਗਾਇਆ ਗਿਆ ਸੀ, ਜਿੱਥੋਂ ਗੱਡੀ ਇੱਕ ਮੌਕੇ ਭੱਜਣ 'ਚ ਕਾਮਯਾਬ ਹੋਈ ਸੀ, ਪਰ ਜਿਹੜੇ ਪੁਲਿਸ ਦੇ ਬੈਰੀਅਰ ਤੋੜ ਕੇ ਉਹ ਗੱਡੀ ਫਰਾਰ ਹੋਈ ਸੀ, ਪਰ ਇਹ ਬੰਦੇ ਕਾਬੂ ਕਰ ਲਈ, ਗੱਡੀ ਫੜੀ ਗਈ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ?
ਮਾਨਯੋਗ ਐਸਐਸਪੀ ਸੁਹੇਲ ਮੀਰ ਆਈਪੀਐਸ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤੇ ਜਿਹੜਾ ਆਪਣਾ ਬਾਰਡਰ ਨੂੰ ਪੂਰਾ ਅਲਰਟ ਕੀਤਾ ਗਿਆ ਹੈ ਅਤੇ ਹਰ ਇੱਕ ਆਉਣ ਜਾਣ ਵਾਲੀ ਗੱਡੀ ਦੀ ਚੈਕਿੰਗ ਕੀਤੀ ਜਾ ਰਹੀ ਹੈ। ਮਿਤੀ 29/6/24 ਨੂੰ, 29/6/24 ਅਤੇ 30/6/24 ਦੀ ਦਰਮਿਆਨੀ ਰਾਤ ਨੂੰ ਇੱਕ ਜੈਨ ਕਾਰ PB08 3333 ਜੋ ਕਿ ਕੋਲੀਆਂ ਨਾਕੇ ਤੇ ਆਈ, ਜਦੋਂ ਪੁਲਿਸ ਪਾਰਟੀ ਨੇ ਉਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਉਹਨਾਂ ਨੇ ਰੋਕਣ ਦੀ ਬਜਾਏ ਗੱਡੀ ਤੇਜ਼ ਭਜਾ ਲਈ ਅਤੇ ਨਾਕਾ ਤੋੜ ਕੇ ਭੱਜ ਗਏ। ਉਸ ਤੋਂ ਪਿੱਛਾ ਸਾਡੇ ਮੁਲਾਜ਼ਮਾਂ ਨੇ ਉਹਦਾ ਪਿੱਛਾ ਕੀਤਾ, ਲੇਕਿਨ ਉਹ ਆਪਣੀ ਗੱਡੀ ਭਜਾਉਣ ਵਿੱਚ ਕਾਮਯਾਬ ਹੋ ਗਏ। ਪਰੰਤੂ ਅੱਜ ਅਸੀਂ ਉਸ ਗੱਡੀ ਨੂੰ ਟਰੇਸ ਕਰ ਲਿਆ। ਉਹ ਗੱਡੀ ਅਸੀਂ ਕਬਜ਼ੇ ਵਿੱਚ ਲੈ ਲਈ ਹੈ ਅਤੇ ਗੱਡੀ ਦੇ ਵਿੱਚ ਸਵਾਰ ਜਿਹੜੇ ਚਾਰ ਵਿਅਕਤੀ ਸੀ, ਉਹਨਾਂ ਵਿੱਚੋਂ ਇੱਕ ਸ਼ੌਕਤ ਅਲੀ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ। ਉਹਨਾਂ ਦੇ ਵਿੱਚੋਂ ਬਾਕੀ ਜਿਹੜੇ ਇੱਕ ਮਿਰਜ਼ਾ ਅਲੀ, ਫਰਿਆਨ ਅਲੀ ਤੇ ਸੈਫ ਅਲੀ, ਇਹ ਅਸੀਂ ਅਜੇ ਗ੍ਰਿਫਤਾਰ ਕਰਨੇ ਆ। ਇਹਨਾਂ ਦੀ ਪੁੱਛਗਿੱਛ ਕਰ ਰਹੇ ਹਾਂ ਕਿ ਇਹ ਨਾਕਾ ਤੋੜ ਕੇ ਕਿਉਂ ਭੱਜੇ ਸੀ। ਇਹਨਾਂ ਦੀ ਅਸੀਂ ਗ੍ਰਿਫਤਾਰੀ ਕੀਤੀ ਆ। ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੀ ਅਗਾਂਹ ਅਸੀਂ ਬਰੀਕੀ ਦੇ ਨਾਲ ਪੁੱਛਗਿੱਛ ਕਰਾਂਗੇ, ਕਿਉਂਕਿ ਬਾਰਡਰ ਤੇ ਕਾਫੀ ਸਖਤੀ ਹੋਈ ਹੈ। ਬਾਰਡਰ ਤੇ ਆਪਣਾ ਜਿਹੜਾ ਕਾਫੀ ਸਖਤੀ ਹੋਣ ਦੇ ਕਾਰਨ ਜਿਹੜੀ ਚੈਕਿੰਗ ਚੱਲ ਰਹੀ ਆ ਤੇ ਇਹ ਜਿਹੜੇ ਸ਼ੱਕੀ ਵਿਅਕਤੀ ਆ, ਇਹ ਉੱਦਣ ਕਾਰ ਤੋੜ ਕੇ, ਆਪਣਾ ਸਾਡੇ ਨਾਕੇ ਤੋੜ ਕੇ ਭੱਜੇ ਆ, ਜੋ ਇਹਨਾਂ ਦੀ ਅਸੀਂ ਜਿਹੜੀ ਤਫਤੀਸ਼ ਡੂੰਘਾਈ ਨਾਲ ਕਰਾਂਗੇ ਅਤੇ ਜੋ ਵੀ ਸਫਾ ਮਿਸਲ ਤੇ ਸ਼ਹਾਦਤ ਆਵੇਗੀ, ਇਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇਗਾ।
ਸਰ, ਹੈ ਗੁੱਜਰ ਬਰਾਦਰੀ ਦੀ ਹੈਗੀ ਆ?
ਇਹ ਚਾਰੇ ਜਿਹੜੇ ਗੁੱਜਰ ਬਰਾਦਰੀ ਦੇ ਆ, ਇਹਨਾਂ ਨੂੰ ਉਹ ਨਾਕਾ ਤੋੜ ਕੇ ਭੱਜ ਗਏ ਸੀ, ਸੋ ਇਹਨਾਂ ਦੀ ਇਨਵੈਸਟੀਗੇਸ਼ਨ ਚੱਲ ਰਹੀ ਆ।